ਯੁੱਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਹਲਕਾ ਪੂਰਬੀ ਵਾਰਡ ਨੰਬਰ 28 ਤੋਂ ਕੌਂਸਲਰ ਅਮਰਜੀਤ ਸਿੰਘ ਦੀ ਅਗਵਾਈ ਹੇਠ ਇਲਾਕਾ ਨਿਵਾਸੀਆਂ ਨੂੰ ਨਸ਼ਾ ਪ੍ਰਤੀ ਜਾਗਰੂਕ ਕਰਨ ਲਈ ਹੰਗਾਮੀ ਮੀਟਿੰਗ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਦਲਜੀਤ ਸਿੰਘ ਖੋਲਾ ਕਰੇਵਾਲ ਨੇ ਸਤਾਨਕ ਲੁਕਾ ਦਿਨਾਰ ਗੱਲਬਾਤ ਕਰਨ ਲਈ ਸ਼ਿਰਕਤ ਕੀਤੀ ਹੈ ਪੱਤਰਕਾਰ ਨਾਲ ਗੱਲਬਾਤ ਕਰਦਾ ਪਰਬੰਧਕਰ ਨੇ ਦੱਸਿਆ ਹੈ ਕਿ ਜੋ ਸੂਬੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਲਈ ਮੁਹਿੰਮ ਚਲਾਈ ਗਈ ਹੈ ਇਸ ਦੇ ਵਿੱਚ ਅਸੀਂ ਸਭ ਤੁਹਾਡਾ ਸਾਥ ਮੰਗਦੇ ਆ ਜੇਕਰ ਤੁਹਾਡੇ ਕੋਈ ਨਜ਼ਦੀਕੀ ਨਸ਼ਾ ਕਰਤਾ ਵੇਚਦਾ ਹੈ ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਦਿਓ ਤੁਹਾਡੀ ਪਛਾਣ ਗੁਪਤ ਰੱਖੀ ਜਾਵੇਗੀ ਸਾਡੀ ਜਿਹੜੀ ਆਮ ਆਦੀ ਪਾਲੀ ਸਰਕਾਰ ਹੈ ਸ਼ੁਰੂ ਤੋਂ ਨਸ਼ੇ ਦੇ ਵਿਰੋਧ ਦਾ ਜਿਹੜਾ ਪੰਜਾਬ ਦੇ ਵਿੱਚ ਦਰਿਆ ਵਗ ਰਿਹਾ ਸੀ ਨਸ਼ੇ ਦਾ ਅਸੀਂ ਬਹੁਤ ਇਹਨੂੰ ਠੱਲ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਪਰ ਇਹ ਕੱਲੀ ਸਰਕਾਰ ਦਾ ਨਹੀਂ ਲੋਕਾਂ ਦਾ ਵੀ ਸਹਿਯੋਗ ਮੰਗ ਰਹੇ ਹਾਂ ਜਿਹਦੇ ਨਾਲ ਇਹ ਨਸ਼ਾ ਮੁਕਤੀ ਲਹਿਰ ਚੱਲ ਰਹੀ ਹੈ ਹਰ ਬਾੜ ਹਰ ਗਲੀ ਜਾ ਰਹੀ ਹੈ ਅਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਦੇਖੋ ਇਹ ਜਿਹੜੀ ਅੱਗ ਆ ਪਤਾ ਨਹੀਂ ਕਿਹੜੇ ਵੇਲੇ ਕਿਸਦੇ ਘਰ ਚ ਆ ਜਾਣੀ ਹੈ ਤੇ ਅਸੀਂ ਜਾਗਰੂਕ ਹੋਈਏ ਜਿਹੜਾ ਤੁਹਾਡੇ ਲੱਗੇ ਕੋਈ ਬੰਦਾ ਨਸ਼ੇ ਕਰਦਾ ਉਹਨੂੰ ਸਮਝਾਈਏ ਨਸ਼ੇ ਤੋਂ ਰੋਕੀਏ ਜਿਹੜਾ ਵੇਚਦਾ ਉਹਦੇ ਖਿਲਾਫ ਡਟ ਕੇ ਆਪਾਂ ਐਕਸ਼ਨ ਲਈਏ ਤੇ ਉਹਦੀ ਸ਼ਿਕਾਇਤ ਕਰੀਏ ਸਰ ਬਾਡਮ ਉਹ ਠਾਈ ਤੁਸੀਂ ਕੌਂਸਲਰ ਹੁਣ ਤੱਕ ਤੁਹਾਡੇ ਏਰੀਆ ਵਿੱਚ ਕਿੰਨੇ ਪਰਸੈਂਟ ਜਿਹੜੀ ਬੋਦਾ ਨਸ਼ਾ ਦੰਦਦਾ ਨਹੀਂ ਅਸੀਂ ਸਾਡੀ ਪ੍ਰਸ਼ਾਸਨ ਦੀ ਮਰਜ਼ੀ ਦੇ ਨਾਲ ਅਸੀਂ ਸਹਿਯੋਗ ਦੇ ਨਾਲ ਸਾਡੇ ਹਲਕੇ ਵਿੱਚ ਬਹੁਤ ਕੰਟਰੋਲ ਆ ਪਰ ਫਿਰ ਵੀ ਅਸੀਂ ਆ ਲੋਕਾਂ ਦੇ ਜਿੱਥੇ ਲੋਕ ਜਾਕਰ ਨਹੀਂ ਹੁੰਦੇ ਇਹ ਨਸ਼ਾ ਪੂਰਾ ਪੂਤਰ ਬੰਦ ਨਹੀਂ ਕਰ ਸਕਦੇ ਉਹਨਾਂ ਸਖਜੋਨ ਲੈਣ ਲਈ ਇਹ ਮੀਟਿੰਗ ਅਸੀਂ ਰੱਖ ਰਹੇ ਲੋਕਾਂ ਨੂੰ ਕੀ ਅਪੀਲ ਕਰਦੇ ਹਾਂ ਜੀ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਪ੍ਰਸ਼ਾਸਨ ਦਾ ਸਹਿਯੋਗ ਕੀਤਾ ਜਾਵੇ ਤੇ ਸਾਡਾ ਰਲ ਮਿਲ ਕੇ ਆਓ ਆਪਾਂ ਰਲ ਮਿਲ ਕੇ ਪੰਜਾਬ ਨੂੰ ਨਵਾਂ ਪੰਜਾਬ ਬਣਾਈਏ ਮੋਕੇ ਡਰਦੇ ਵੇ ਆ ਵੀ ਆ ਦੱਸਣ ਨੂੰ ਵੀ ਸਾਡਾ ਮੁੰਡਾ ਨਸ਼ਾ ਕਰਦਾ ਵੀ ਸਾਨੂੰ ਜੇਲ੍ਹ ਵੀ ਸਿੱੜ ਦੋਗੇ ਐਸਕੇ ਨਾ ਵਾਸਤੇ ਨਹੀਂ ਦੇਖੋ ਇਹ ਬਿਲਕੁਲ ਸਹੀ ਗੱਲ ਆ ਕਿਉਂਕਿ ਜਿਹਦੇ ਘਰ ਚ ਨਸ਼ਾ ਜਾਂਦਾ ਉਹਨੂੰ ਪਤਾ ਹੁੰਦਾ ਲੋਕ ਡਰਦੇ ਨੇ ਇੱਜ਼ਤ ਵੀ ਚਾਹੁੰਦੇ ਨੇ ਪਰ ਫਿਰ ਵੀ ਅਸੀਂ ਉਹਨਾਂ ਨੂੰ ਕੰਨਿਆ ਕਿ ਨਹੀਂ ਆਪਾਂ ਥੋੜੇ ਓਪਨ ਹੋਈਏ ਦੱਸਿਏ ਲੋਕਾਂ ਆਪਣੇ ਬਾਹਰ ਆਈਏ ਆਪਣੇ ਬੱਚੇ ਇਲਾਜ ਕਰਾਈਏ ਤੇ ਜਿਹੜਾ ਵੀ ਨਸ਼ਾ ਵੇਚਦਾ ਉਹਦੇ ਖਿਲਾਫ ਆਪਾਂ ਇਕੱਠੇ ਹੋ ਕੇ ਉਹਨਾਂ ਨੂੰ ਵੱਧ ਤੋਂ ਵੱਧ ਆਪਾਂ ਸਜ਼ਾ ਦੇ ਦੋਈਏ ਬੰਦੇ ਆ ਅੱਜ ਬਦਾਨ ਸਵਾ ਹਲਕਾ ਪੂਰਬੀ ਦੇ ਵਿੱਚ ਅਲੱਗ-ਅਲੱਗ ਵਾੜਾਂ ਦੇ ਵਿੱਚ ਜਿਹੜਾ ਆਮ ਆਦੀ ਪਾਰਟੀ ਸਰਕਾਰ ਵੱਲੋਂ ਜੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ ਉਹਦੇ ਤਹਿਤ ਅੱਜ ਸਾਰੇ ਨੇ ਇਕੱਠੇ ਹੋ ਕੇ ਸੌਖਾਦੀ ਹੈ ਵੀ ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਆਪਣੇ ਬਾਹਰ ਵਿੱਚ ਬੜ ਨਹੀਂ ਦੇਵਾਂਗੇ ਔਰ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਜਿਹੜਾ 9779100200 ਨੰਬਰ ਆ ਉਹਤੇ ਫੋਨ ਕਰਕੇ ਤੇ ਔਰ ਸਰਕਾਰ ਨੂੰ ਤਲਾਹ ਦੇਵਾਂਗੇ ਤਾਂ ਕਿ ਉਹ ਅੰਦਰ ਕਰਾਇਆ ਜਾਣ ਤੇ ਉਹਨਾਂ ਦੀਆਂ ਜਿਹੜੀਆਂ ਪਾਪ ਦੀਆਂ ਕਮਾਈਆਂ ਕਰਕੇ ਬਿਲਡਿੰਗਾਂ ਬਣਾਈਆਂ ਬਿਲਡਿੰਗਾਂ ਟਾਈਆਂ ਜਾਣ ਤੇ ਇਹ ਸਾਰੇ ਨੇ ਵਾਦਾ ਕੀਤਾ ਔਰ ਜਿਹੜੇ ਸਾਡੇ ਛੋਟੇ ਭੈਣ ਭਰਾ ਬੱਚੇ ਨਸ਼ਾ ਲਾਗੇ ਨੇ ਤੇ ਉਹਨਾਂ ਨੂੰ ਵੀ ਸਮਝਾਵਾਂਗੇ ਜਿੱਥੇ ਉਹਨਾਂ ਨੂੰ ਇਲਾਜ ਕਰਾਉਣ ਦੀ ਲੋੜ ਆ ਉੱਥੇ ਸਰਕਾਰ ਨੂੰ ਦੱਸਾਂਗੇ ਕਿਉਂਕਿ ਸਰਕਾਰ ਵੱਲੋਂ ਪਹਿਲਾਂ ਵੀ ਸੈਂਟਰ ਖੋਲੇ ਗਏ ਨੇ ਤੇ ਹੋਰ ਵੀ ਸੈਂਟਰ ਖੋਲੇ ਜਾ ਰਹੇ ਨੇ ਕਿਉਂਕਿ ਸਰਕਾਰ ਦਾ ਇੱਕ ਮਕਸਦ ਆ ਜਿਹੜੇ ਨਸ਼ਾ ਲਾਗੇ ਨੇ ਉਹ ਤਾਂ ਮਰੀਜ਼ ਬਣ ਗਏ ਉਹਨਾਂ ਮਰੀਜ਼ ਦਾ ਇਲਾਜ ਕਰਾਉਣਾ ਸਾਡਾ ਡਿਊਟੀ ਆ ਤੇ ਜਿਹੜੇ ਨਸ਼ਾ ਤਸਕਰ ਵੱਡੇ ਵੱਡੇ ਤੇ ਜਿਹੜੇ ਜਵਾਨੀ ਦਾ ਕਾਣ ਕਰ ਰਹੇ ਸੀ ਪੰਜਾਬ ਦਾ ਮਰਕੇ ਸਤਿਆਨਾਸ਼ ਕਰ ਰਹੇ ਸੀ ਤੇ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕਰਨਾ ਜ਼ਰੂਰੀ ਆ ਤੇ ਉਹਦੇ ਵਾਸਤੇ ਅੱਜ ਇਕੱਠੇ ਹੋ ਕੇ ਸਾਰੇ ਨੇ ਪ ਵਾਰਡ ਨੰਬਰ 28 ਤੋਂ ਅਮਰਜੀਤ ਸਿੰਘ ਤੇ ਹੋਰ ਅਗੇ ਵਾਰਡ ਨੰਬਰ 29 ਦੇ ਵਿੱਚ ਵੀ ਜਾ ਰਹੇ ਆ ਤੇ ਉੱਥੋਂ ਵੀ ਸਾਰੇ ਵਾਰਡਾਂ ਦੇ ਵਿੱਚ ਲਗ ਲਗ ਹਾ ਡੈਲੀ ਮਿਲ ਕੇ ਪ੍ਰੋਗਰਾਮ ਕਰਕੇ ਤੇ ਹਰ ਵਾਰਡ ਦੇ ਵਿੱਚ ਹਰ ਮਹੱਲੇ 'ਚ ਹਰ ਗਲੀ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਸਾਥ ਲਾਲ ਲੈ ਕੇ ਤੇ ਇਸ ਨਸ਼ਾ ਮੁਕਤ ਇੱਕ ਪੰਜਾਬ ਬਣਾਉਣ ਵਾਸਤੇ ਲੱਗੇ ਹੋਏ ਆ ਤਾਂ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਜੋ ਮਿਲ ਕੇ ਆਮ ਆਦੀ ਪਾਰਟੀ ਦਾ ਮਿਸ਼ਨ ਆ ਸਾਡੇ ਆਮ ਆਦੀ ਪਾਰਟੀ ਦੇ ਮੁਖੀ ਸ਼੍ਰੀ ਰਵੀਂਦ ਕੇ ਜੀ ਵਾਲੀ ਦਾ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਆਮ ਆਦੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਰ ਉਹੜਾਜ ਦਾ ਜਿਨ੍ਹਾਂ ਦਾ ਇਹ ਮਿਸ਼ਨ ਆ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਬੱਚੇ ਨੇ ਸਿਹਤਯਾਬ ਹੋਣਗੇ ਨਸ਼ੇ ਤੋਂ ਬਚੇ ਹੋਣਗੇ ਪੜ੍ਹੇ ਲਿਖੇ ਹੋਣਗੇ ਉਹਨਾਂ ਕੋ ਰਜਗਾਰ ਹੋਊਗਾ ਤੇ ਉਹਨਾਂ ਕੋ ਨੌਕਰੀ ਹੋਊਗੀ ਤਾਂ ਹੀ ਪੰਜਾਬ ਰੰਗਲਾ ਪੰਜਾਬ ਇਸ ਕਰਕੇ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਇਸ ਸਮਾਗਮ ਇਕੱਠੇ ਹੋਏ ਆ ਤੇ ਔਰ ਸਾਰੇ ਨੇ ਇਕੱਠੇ ਹੋ ਕੇ ਪ੍ਰਣ ਕੀਤਾ ਵੀ ਅਸੀਂ ਪੰਜਾਬ ਨੂੰ ਨਸ਼ਮ ਤਕ ਬਣਾਵਾਂਗੇ ਬਹੁਤ ਬਹੁਤ ਆ ਵਿਦਾਣਾ ਲਾਈਵ ਦੇ ਲਈ ਟਿੰਕਾ ਚਾਟ ਦੀ ਰਿਪੋਰਟ